ਉਹ ਨਹੀਂ ਖੜ ਜਾ, ਮੈਂ ਕਹਿੰਦੀ ਨਹੀਂ। ਚੱਲ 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 ਚੱਲੀ, ਮੈਂ ਨਹੀਂ ਆਉਂਦੀ।
ਬੁਰੇ ਕੰਮ ਦਾ ਬੁਰਾ ਨਤੀਜਾ, ਕਈ ਬੁੜੀਆਂ ਦੁਆਰਾ ਇੱਕ ਬੁੜੀ ਦੀ ਕੁੱਟਮਾਰ ਕੀਤੀ ਜਾਂਦੀ ਹੈ ਸੜਕ ਤੇ ਭਜਾ ਭਜਾ ਕੇ। ਆਜੋ ਆਪਾਂ ਵਾਰਦਾਤ ਨੂੰ ਸਮਝਦੇ ਹਾਂ ਵੀਡੀਓ ਵਿੱਚ।
ਉਹ ਖੜ ਜਾ ਤੂੰ ਹੱਲ।
ਬੰਦਾ ਤੀਵੀਂ ਰੱਖੀ ਬੈਠਾ।
ਆ ਜਾ ਤੂੰ ਬਾਹਰ ਦਾ ਆਈ, ਮੂਹਰੇ ਦਾ ਆ ਜਾ ਬਾਹਰ। ਓਏ ਉਹ ਕੁੱਤੇ।
ਪਿੰਡ ਵਾਲੇ ਵੀ ਆ ਜਾ।
ਛੋਟਾ ਮਲਾਕ ਦਾ ਸਾਥ ਦੇ ਦਿਓ ਤੁਸੀਂ। ਆ ਜਾਓ। ਆ ਜਾ ਤੇ ਆ ਜਾ, ਆ ਜਾ ਮੂਹਰੇ ਆ ਮੜਾ ਆ।
ਉਹਦੀ ਬਣਾ।
ਕੀ ਆ ਬੱਚੇ ਦੇਖੋ।
ਸਾਡਾ ਜਵਾਕ ਹੈ, ਕਿਹੜਾ ਜਵਾਕ ਨੇ ਓਏ? ਮੈਂ ਜਨਾਨੀਆਂ ਲੈ ਕੇ ਬਾੜਦਾ।
ਸਾਲ ਦੀ ਕੁੜੀ ਹੋ ਗਈ। ਮੀਟ
ਆਂਦੀ ਆ ਕੁੜੀ, ਆਂਦੀ ਆ। ਸਾਲਾ ਵੀਹ ਸਾਲ ਵਿਆਹੀ ਨੂੰ ਹੋ ਗਿਆ ਓਏ। ਓਏ ਜਨਾਨੀਆਂ ਬਾੜਦਾ।
ਦੀ ਫੌਜੀ ਰੱਖਦੇ ਵੇ ਇਹ ਜੇ।
ਤੂੰ ਬੁਲਾ ਜਿਹਨੂੰ ਬੁਲਾਣਾ ਓਏ।
ਕਲੋਜ਼ ਕਰ
ਬੁਲਾ।
ਜਾ ਤੈਨੂੰ ਦੱਸਦੇ ਆ ਤੈਨੂੰ।
ਤੂੰ ਬੁਲਾ, ਆ ਜਾ।
ਆ ਜਾ, ਖੜਦਾ ਦੱਸਦੇ ਆ ਤੈਨੂੰ, ਆ ਜਾ।
ਅਸੀਂ ਮਰ ਜਾਂਗੇ ਉਹ ਜਿਹੜਾ ਨਿਕਲਣਾ ਕੋਈ ਚਾਚਾ ਤਾਇਆ ਜਿਹਨੇ ਕਰਨਾ ਸੀ ਖੜੇ ਹੋ।
ਚਾਬੀ ਚੱਕ ਕੇ ਆਮੂ ਇਹਦੇ ਚਪੇੜਾਂ ਨਾਲ ਮੂੰਹ ਲਾਲ ਕਰਨਾ ਸਾਲੇ
ਦਾ। ਇਹਦਾ ਮੂੰਹ ਕੁੱਟਣਾ, ਕੁੜੀਆਂ ਦੋਨੇ ਕੁੱਟਣੀਆਂ ਇਹ।
ਸੱਚ ਕੋ ਡਾਂਗ ਹੈਗੀ।
ਕੁੜੀਆਂ ਨੇ ਕੁੱਟਣਾ।
ਡਾਂਗ ਦੋ।
ਤੂੰ ਸਾਲਾ ਥਾਣੇਦਾਰ ਲੱਗਿਆ।
ਕੋਈ ਨਾ, ਕੋਈ ਨਾ।
ਡਾਂਗ ਦੇ।
ਉਹ ਫੌਜੀ ਆ ਦੇਖੋ।
ਹੋਰ ਲੈ ਕੇ ਆ ਜੂਗਾ ਤੂੰ।
ਕੱਲ ਨੂੰ ਕੋਈ ਜਨਾਨੀ ਹੋਰ ਮਾਰ ਦੂ ਓਏ। ਓਏ ਬਾਈ ਰੁਕੋ ਰੁਕੋ।
ਆ ਬੰਦਾ ਦੇਖ, ਫੌਜੀ ਬੰਦਾ ਦੇਖ ਲਓ, ਦੋ ਦੋ ਵਿਆਹ ਕਹਿੰਦਾ, ਬੱਚੇ ਵਿਆਹਣ ਦੇ ਹੋ ਰਹੇ ਆ, ਆਪ ਨਵੀਆਂ ਵਿਆਹ ਨਵੇਂ ਵਿਆਹ ਕਰਾਉਣ ਨੂੰ ਫਿਰਦਾ।
ਵੀਹ ਸਾਲ ਹੋ ਗਏ ਵਿਆਹ ਨੂੰ ਮੇਰੀ ਭੈਣ ਨੂੰ।
ਫਿਰਦਾ ਫਿਰਦਾ।
ਸਰੀਆ ਲਿਆ ਚੱਕ ਕੇ, ਜਿਹੜਾ ਤੂੰ ਮੇਰਾ ਸਿਰ ਪਾੜੇਗਾ।
ਕੌਣ ਲੈਣ ਗਿਆ ਚਾਬੀ? ਕੌਣ ਲੈਣ ਗਿਆ?
ਓ ਸਵਾਲ ਹੁੰਦਾ।
ਆ ਥੱਲੇ ਆ ਜਾ ਹੁਣ, ਬੜਾ ਫੌਜੀ ਆ ਤੂੰ ਤਾਂ ਯਾਰ। ਤੂੰ ਤਾਂ ਖੇਡ ਦੇ ਜਵਾੜੇ ਪਾ। ਆ ਜਾ, ਆ ਜਾ, ਆ ਜਾ, ਡੰਡਾ ਦਿਖਾ ਰਿਹਾ, ਉਰੇ ਆ।
ਓਏ ਕੋਈ ਚੱਕਰ ਨਹੀਂ।
ਡੰਡਾ ਲੈ ਲੈ, ਡੰਡਾ ਲੈ ਕੇ ਆ ਜਾ। ਮੇਰੇ ਮਾਰੇ ਮੇਰੇ
ਬਾਹ ਪਾਵਾਂਗੇ ਬਾਹ।
ਆ ਮਲੰਗਾ, ਤੈਨੂੰ ਆਪਣੀਆਂ ਧੀਆਂ ਨਹੀਂ ਦਿਖੀਆਂ?
ਓ ਭਾਈ ਸਾਡਾ ਘਰ ਆ ਓਏ, ਮੈਂ ਮੇਰਾ ਸਾ ਮੈਂ ਇਹਦਾ ਸਾਲਾ ਬੋਲਦਾ ਓਏ। ਓਏ ਮੈਂ ਇਹਦਾ ਸਾਲਾ ਬੋਲਦਾ।
ਜਨਾਨੀ ਖੜੀ ਹੈ ਜਿਹੜੀ, ਉਹਦੀ ਵੀਡੀਓ ਬਣਾ।
ਹਾਈ ਹਾਂ, ਉਹਦੀ ਜਨਾਨੀ ਦੀ
ਤੀਵੀਂ ਬਾਜ ਬੰਦੇ ਸਾਲੇ।
ਤਾਂ ਕੱਢ ਇਹਨੂੰ ਹੁਣ ਲੈ ਕੇ ਆਇਆ।
ਐਵੇਂ ਨੀ ਗੱਲ ਬਣਦੀ।
ਚੌਦਾਂ ਲੁੱਚੇ ਪਿੰਡ।
ਆ ਜਾ ਤੇਰੀ।
ਆ ਜਾ, ਤੂੰ ਥੱਲੇ ਆ, ਥੱਲੇ ਆ ਜਾ, ਆ ਜਾ, ਆ ਜਾ, ਆ ਜਾ।
ਕਲੋਜ਼ ਰੱਖੀ ਉੱਤੇ।
ਆ ਜਾ, ਬਾਹਰ ਆ ਜਾ। ਆ ਜਾ।
ਆ ਜਾ, ਆ ਜਾ, ਤੈਨੂੰ ਉਡੀਕ ਰਿਹਾ। ਉਹ ਚਾਬੀ ਲਿਆ ਉਹਦਾ, ਇਹਦੀ ਕੌਣ ਗਿਆ ਲੈਣਾ? ਆ ਜਾ, ਆ ਜਾ, ਆਣ ਦੇ ਥੱਲੇ, ਆਣ ਦੇ ਨੂੰ।
ਉਹਦੇ ਕਲੋਜ਼ ਰੱਖੀ
ਆ ਤੀਵੀਂ ਆ ਜੀ, ਦੇਖੋ ਦੇਖੋ, ਨਵੇਂ ਨਵੇਂ ਲਿਆ ਲਿਆ ਸਾਲਾ ਸੱਬਲ ਲਿਆ, ਸਾਲੇ ਦੇ ਵਿੱਚ ਨੂੰ ਲਗਾਵਾਂਗੇ ਸੱਬਲ। ਲਿਆ ਲਿਆ, ਵਿੱਚ ਨੂੰ ਲਗਾਵਾਂਗੇ ਸੱਬਲ। ਆਪਾਂ ਡਰੇ ਬੈਠੇ।
ਭਾਈਆਂ ਨੇ ਓਏ।
ਆ ਭਾਈਆਂ।
ਪਾਸੇ ਵਿੱਚ।
ਦੋ ਚਾਬੀ ਖੋਲ। ਦੋ ਮਿੰਟ ਠੰਡੇ ਰਹੋ ਵਕੀਲ, ਦੋ ਮਿੰਟ ਠੰਡੇ ਰਹੋ, ਉਹਨੂੰ ਕੱਟਣ ਦੇ ਬਾਹਰ ਤਾਂ ਨਹੀਂ ਕੱਢਦੇ ਸ਼ੇਰ। ਨਾ ਮੈਂ ਬੀਬੀ ਹੁਣ ਨਹੀਂ ਵਰਤਣਾ ਨੂੰ, ਹੁਣ ਨਹੀਂ ਵਰਤਣਾ।
ਉਰੀ ਖੜ ਜੀ, ਤੂੰ ਅੱਗੇ ਨਾ ਜਾਈਂ, ਉਰੋਂ ਜ਼ੂਮ ਕਰੀ, ਉਰੋਂ ਜ਼ੂਮ ਕਰੀ।
ਓਏ ਬਾਈ ਪਿੰਡ ਵਾਲਿਓ, ਓ ਪਿੰਡ ਵਾਲਿਓ,
ਬਹਿ ਕੇ ਗੱਲਾਂ।
ਆ ਜਾ ਪਿੰਡ ਵਾਲਿਆ। ਉਹ ਮੇਰੀ ਭੈਣ ਦਾ ਘਰ ਉਤਰ ਗਿਆ, ਵੀਹ ਸਾਲ ਹੋ ਗਏ ਇਹਨੂੰ ਰਲੇ ਨੂੰ, ਵੀਹ ਸਾਲ ਹੋ ਗਏ। ਲੱਗ ਜਾਓ ਜੀ, ਅੱਜ ਲੱਗ ਜਾਓਗੇ ਨਾਲ ਮੇਰੀ ਭੈਣ ਦੇ।
ਇੱਧਰ ਹੋ ਜਾ ਸੁਖਵੀਰ, ਇੱਧਰ ਬੇਟੇ, ਸੁਖਵੀਰ ਬੇਟੇ ਇੱਧਰ, ਇੱਧਰ ਹੋ ਜਾ, ਇੱਧਰ ਡਲੇ ਮਾਰੂ ਉਹ, ਇੱਧਰ ਹੋ ਜਾ, ਇੱਧਰ ਹੋ ਜਾ, ਇੱਧਰ ਰਹਿ, ਤੈਨੂੰ ਕਿਹਾ ਮੈਂ, ਇੱਥੋਂ ਹੀ ਡਲੇ ਮਾਰੂ ਉਹ, ਇੱਧਰ ਰਹੀ।
ਜ਼ੀਰੋ ਪੁਆਇੰਟ ਤੇ ਰੱਖੋ, ਜ਼ੀਰੋ ਪੁਆਇੰਟ ਤੇ।
ਜ਼ੀਰੋ ਤੇ ਨਹੀਂ ਰੱਖਣਾ, ਉੱਤੇ ਰਿਕਾਰਡਿੰਗ ਰੱਖ ਤੂੰ, ਉੱਤੇ ਦੇਖੋ ਰੱਖੀ ਹੋਈ ਆ।
ਆ ਜਾ ਆ ਜਾ ਆ ਜਾ ਯਾਰ। ਮੈਂ ਕਿਹਾ ਡਰਦੀ ਕਿਉਂ ਆ?
ਤੁਸੀਂ ਪਹੁੰਚੋ ਸਰ, ਉੱਪਰ ਪਹੁੰਚੋ।
ਪਹੁੰਚੋ, ਕੋਈ ਨਾ, ਕੋਈ ਨਾ।
ਪਹੁੰਚੋ, ਪਹੁੰਚੋ, ਉੱਪਰ ਪਹੁੰਚੋ।
ਲੈ ਆਓ ਨੀਚੇ, ਲੈ ਆਓ।
ਉੱਪਰ ਪਹੁੰਚੋ।
ਬਾਈ ਉਹ ਬਣਾ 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 ਬਣਾ, ਉੱਤੇ ਹੋ ਜਾ ਜਾ। ਉਰੇ ਆ ਜਾ, ਬਣਾਈ ਚੱਲ।
ਨਹੀਂ ਪੁੱਤ, ਖੜ ਜਾ, ਮੈਂ ਤੇਰੇ ਵਿੱਚ। ਉਹ ਨਹੀਂ, ਖੜ ਜਾ, ਮੈਂ ਕਹਿੰਦੀ ਨਹੀਂ, ਮੈਂ ਤੈਨੂੰ ਜਵਾਕਾਂ ਦੇ ਬਾਪ ਇਹਨੂੰ ਤਾਂ ਛੱਡ ਦੇ, ਇਹਨੂੰ ਛੱਡ ਦੇ। ਚੱਲ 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 ਚੱਲੀ, ਮੈਂ ਨਹੀਂ ਆਉਂਦੀ ਉਹ ਲੈ।
ਇੱਧਰ ਰਹਿ, ਇੱਧਰ ਰਹਿ, ਇੱਧਰ ਰਹਿ। ਉੱਥੇ ਚੱਲ, ਉੱਥੇ ਅੱਗੇ ਹੋ ਜਾ, ਅੱਗੇ ਹੋ ਜਾ।